ਅੱਜ ਅਸੀਂ ਲੋਹੜੀ ਦਾ ਤਿਹਾੜ ਕਰਕੇ ਵੀ ਜੋ ਸਰਕਾਰ ਦਾ ਪਿੱਛੇ ਆਪਾਂ ਕਰਨ ਆਏ ਆ ਇਹ ਜੋ ਸਰਕਾਰਾਂ ਨੂੰ ਖਾਲਡ ਭੇਜਣਗੇ ਸਾਰੀਆਂ ਆਪਣੇ ਬਲਾਕ ਇਹਦੇ ਵਿੱਚ ਮੁੱਖ ਮੰਤਰੀਆਂ ਨੂੰ ਇਹਨਾਂ ਦੇ ਜਿਹੜੇ ਖਾਲਡਾ ਭੇਜਿਆ ਉਹਨੂੰ ਅਸੀਂ ਉਹਦੇ ਵਿਰੋਧ ਦੇ ਵਿੱਚ ਜਿਹੜੇ ਉਹਦਾ ਕਾਨੂੰਨ ਅਸੀਂ ਉਹਨੂੰ ਨਾਮਨਜ਼ੂਰ ਦੇ ਸਾਨੂੰ ਉਹਨਾਂ ਦੀ ਅਸੀਂ ਜਿਹੜੀਆਂ ਕਾਪੀਆਂ ਥਾਂ ਥਾਂ ਤੇ ਛਾੜਦੇ ਇੱਕ ਬਰਨਾਲੇ ਤਖੀਲ ਦੇ ਵਿੱਚ ਭਦੌੜ ਤਤਪਾ ਤੇ ਮਹਿਲ ਕਲਾਂ ਤਨੋਲਾ ਇਹ ਸਾਰੀਆਂ ਬਸ਼ੀਲਾਂ ਦੇ ਵਿੱਚ ਅਸੀਂ ਉਹਨਾਂ ਦੀਆਂ ਕਾਪੀਆਂ ਛਾੜਦੇ ਆ ਅਸੀਂ ਇਹਨਾਂ ਦੇ ਕਾਨੂੰਨਾਂ ਦਾ ਪੂਰਾ ਵਿਰੋਧ ਕਰਦੇ ਆ ਜਿਹੜੇ ਸਾਰੇ ਦਿੱਲੀੋਂ ਕਾਨੂੰਨ ਅਸੀਂ ਬਣਾ ਕੇ ਆਏ ਸੀਗੇ ਉਹ ਦੁਬਾਰਾ ਹੋਰ ਰੂਪ ਦੇ ਵਿੱਚ ਖਾਲਦੇ ਧੇਜੇ ਨੇ ਜਿਹੜੇ ਅਡੋਡੀ ਸਟੇਟਾਂ ਦੇ ਸੂਬਿਆਂ ਨੂੰ ਉਹ ਅਸੀਂ ਉਹਨਾਂ ਦਾ ਵਿਰੋਧ ਕਰਦੇ ਆ ਜੱਜ ਕੇ ਉਹਨਾਂ ਦੀ ਅੱਜ ਪੂਰੀਆਂ ਕਾਪੀਆਂ ਛਾੜ ਕੇ ਅਸੀਂ ਉਹ ਜਿਹੜੇ ਕਾਨੂੰਨ ਲਾ ਇਹਨਾਂ ਨੇ ਟੇਡੇ ਢੰਗ ਨਾਲ ਆਂਦੇ ਨੇ ਇਹਨਾਂ ਨੂੰ ਲਗੂ ਨਹੀਂ ਹੋਣ ਦੇਣਾ ਅਸੀਂ ਜਿਹੜੇ ਕਾਲੇ ਕਾਨੂੰਨ ਨੂੰ ਰੱਦ ਕਰਾਇਆ ਸੀ ਉਸੇ ਤਰ੍ਹਾਂ ਹੀ ਰੱਦ ਕਰਾ ਕੇ ਉਹ ਮੇਜ ਕਰਾ ਜਿਹੜੀ ਐਮਐਸਪੀ ਦੀ ਗਰੰਟੀ ਤੇ ਮੰਡੀਆਂ ਦੀ ਸਰਕਾਰੀ ਮੰਡੀਆਂ ਦੀ ਤੇ ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ ਰਹਿੰਦੀਆਂ ਜਿਹੜੇ ਅਲਖੀਪੁਰ ਖੀਰੀ ਵਾਲੇ ਤੇ ਹੋਰ ਵੀ ਜਿਹੜੀਆਂ ਸਾਡੀਆਂ 12 ਮੰਗਾਂ ਨੇ ਜੀਆਂ ਉਹਨਾਂ ਦੇ ਉੱਤੇ ਅਸੀਂ ਪੂਰਾ ਜ਼ੋਰ ਨਾਲ ਜਿਵੇਂ ਵੀ ਸੰਘਰਸ਼ ਕਰਨਾ ਪਿਆ ਸੀ ਉਵੇਂ ਜੇ ਸੰਘਰਸ਼ ਕਰਾਂਗੇ ਸਾਨੂੰ ਹੁਣ ਦਿੱਲੀ ਦਾ ਸਾਡਾ ਸਮੂਹਤ ਮੋਰਚੇ ਦਾ ਫੈਸਲਾ ਹੋ ਗਿਆ ਅੱਜ ਮੀਟਿੰਗ ਵੀ ਹੈ ਪੱਤਨੀ ਉਹਦੇ ਸਬੰਧਤ ਵਿੱਚੋਂ ਦੇਖੋ ਸਾਡਾ ਜਿਵੇਂ ਵੀ ਕੋਈ ਡਾਟੀਆਂ ਲਾਉਣਗੇ ਉਸੇ ਡਾਟੀਆਂ ਦੇ ਅਸੀਂ ਪਾਬੰਦ ਹੋਵਾਂਗੇ ਅੱਜ ਉਥੋਂ ਵਾਲਿਆਂ ਜਿਹੜੇ ਦੋ ਫਾਰਮਾ ਬੈਠਿਆ ਨੇ ਸਿੰਘੂ ਬਾਰਡਰ ਤੇ ਖਨੌਰੀ ਤੇ ਉਹਨਾਂ ਨਾਲ ਅੱਜ ਮੀਟਿੰਗ ਚੱਲ ਰਹੀ ਹੈ ਉਹ ਜਿਵੇਂ ਵੀ ਸਾਨੂੰ ਅੱਜ ਤੋਂ ਕਾਲ ਆਊਗੀ ਉਵੇਂ ਜੇਕਰ ਅਸੀਂ ਉਵੇਂ ਉੱਥੇ ਜਾਵਾਂਗੇ ਸਾਬ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਖੇਤੀ ਮੰਡੀਕਰਨ ਡਰਾਫਟ ਦੀਆਂ ਕਾਪੀਆਂ ਸਾੜੀਆਂ ਇਹ ਕਾਪੀਆਂ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਸਾੜੀਆਂ ਇਸ ਕਾਪੀਆਂ ਬਰਨਾਲਾ ਡੀਸੀ ਦਸਤਰ ਦੇ ਸਮੇਤ ਇਹ ਮੈਲਕਲਾਂ ਦਸੀਲ ਹੈੱਡਕੁਆਟਰ ਤੇ ਭਧੌੜ ਤਾਪਾ ਤੇਤਨਾ ਉੱਲਾ ਸਾਰੇ ਥਾਮਾਂ ਤੇ ਇਹ ਕਾਪੀਆਂ ਅੱਜ ਸਾੜੀਆਂ ਗਈਆਂ ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਸਾੜੀਆਂ ਗਈਆਂ ਸੂਜਮਤ ਕਿਸਾਨ ਮੋਰਚੇ ਦੇ ਸੰਦੇ ਤੇ ਹੈ ਇਹ ਕਾਪੀਆਂ ਦਾ ਵਿਰੋਧ ਹੈ ਕਿ ਜੋ ਖੇਤੀ ਮੰਡੀ ਕਰਨ ਕੇਂਦਰ ਸਰਕਾਰ ਨੇ ਡਰਾਫਟ ਸੂਬਿਆਂ ਦੀਆਂ ਸਰਕਾਰਾਂ ਨੂੰ ਘੱਲਿਆ ਵੀ ਉਹਨੂੰ ਰੱਦ ਕੀਤਾ ਜਾਵੇ ਮੰਗ ਹੈ ਜਿੱਦੇ ਜੇ ਰੱਦ ਨਹੀਂ ਕੀਤਾ ਅਗਲਾ ਸੰਘਰਸ਼ ਹੋਵੇਗਾ ਜੇ ਇਹ ਰੱਦ ਨਹੀਂ ਕਰ ਦਿੱਤਾ ਇਹ ਸੰਘਰਸ਼ ਹੋਰ ਵੀ ਐਦੂ ਵੱਡੇ ਤਕੜੇ ਰੂਪ 'ਚ ਲੜਿਆ ਜਾਊਗਾ ਤੇ ਇਹਨੂੰ ਰੱਦ ਕਰਾ ਕੇ ਹਟਾਗੇ ਜਿਵੇਂ ਅੱਗੇ ਤਿੰਨ ਖੇਤੀ ਕਾਨੂੰਨ ਰੱਦ ਕਰਾਏ। ਅੱਜ ਉਹ ਖਿੱਤੀ ਸਾਡੇ ਤੇ ਫਰੇਮ ਸਟੇਟ ਕੋ ਆਪਣੇ ਕੇਂਦਰ ਗਵਰਨਮੈਂਟ ਨੇ ਸੂਬਿਆਂ ਉੱਪੇ ਜਨੇ ਉਹਨਾਂ ਨੂੰ ਅਸੀਂ ਨਾਮ ਰੂਜ਼ ਜ਼ੋਰ ਕਰਦੇ ਹੋਏ ਵਿਰੋਧ ਕਰਦੇ ਹੋਏ ਸਾਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਲ੍ਹੇ ਪੱਧਰ ਤੇ ਇਹਦੀਆਂ ਕਾਪੀਆਂ ਫੁੱਟੀਆਂ ਨੇ ਅੱਜ ਅਸੀਂ ਧਨੌਲਾ ਬਰਨਾਲਾ ਮਹਿਲਕਲਾਂ ਅਦੌੜ ਦੇ ਤੱਪੇ ਵਿਸ਼ੇ ਇਹਨਾਂ ਦੇ ਖਾੜਾ ਦੀਆਂ ਕਾਪੀਆਂ ਵਿਰੋਧ ਦੇ ਵਿੱਚ ਫੁੱਟੀਆਂ ਲਗੀਆਂ ਮੇਰਾ ਨਾਮ ਜੀ ਸੰਦੀਪ ਕੌਰ ਪੱਤੀ ਸੇਖਵਾ ਜੋ ਕਿ ਜਿਹੜੀ ਖੇਤੀ ਨੀਤੀ ਦਾ ਜਿਹੜਾ ਖਾੜਾਗਾ ਇਹਨਾਂ ਨੇ ਸੂਬਿਆਂ ਨੂੰ ਭੇਜਿਆਗਾ ਤੇ ਉਹ ਮੰਡੀਕਰਨ ਜਿਹੜਾ ਉਹ ਪ੍ਰਾਈਵੇਟ ਕਰਨ ਜਾ ਰਹੇ ਆ ਸਰਕਾਰੀ ਮੰਡੀਆਂ ਨੂੰ ਉਸ ਨੂੰ ਲੈ ਕੇ ਅੱਜ ਇਹ ਕਾਪੀਆਂ ਸਾੜੀਆਂ ਗਈਆਂ ਨੇਗੀਆਂ ਜੋ ਕਿ ਜਿਹੜੀ ਸੈਂਟਰ ਸਰਕਾਰ ਆਏ ਨੇ ਸਾਰੇ ਪੰਜਾਬ ਸਰਕਾਰ ਵਿੱਚੇ ਹੀ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਜਿਹੜੀ ਮੰਡੀ ਕਾਰਨਲ ਜਲਦੀ ਤੋਂ ਜਲਦੀ ਇਹਨੂੰ ਪ੍ਰਾਈਵੇਟ ਕਰੋ ਯਾਨੀ ਕਿ ਅੱਜ ਸਾਰੇ ਜ਼ਿਲ੍ਹੇ ਦੇ ਵਿੱਚ ਅੱਜ ਮਹਿਲਕਲਾ ਸੇਰਪੁਰ ਤੇ ਆਪਣੇ ਇਧਰ ਧਨੋਲੇ ਤੇ ਭਦੌੜ ਤੇ ਅਜ ਬਰਨਾਲਾ ਡਿਜੀ ਦਸਤਪਿਕੇ ਇਥੇ ਕਾਪੀਆਂ ਸਾਰੀਆਂ ਗਈਆਂ ਜੇ ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਸਾਰੇ ਲੋਹੜੀ ਦਾ ਤਿਹਾਰ ਮਨਾ ਰਹੇ ਨੇ ਇੱਕ ਪਾਸੇ ਉਹ ਜਿਹਾਰੂ ਲੋਕ ਉਹ ਜੂਜ ਦੇ ਹੋਏ ਲੋਕ ਸੜੇ ਸੰਨਾਰਸੀ ਜੋਧੇ ਅੱਜ ਜਿਹੜਾ ਲੋਹੜੀ ਦਾ ਤਿਹਾਰਾ ਉਹ ਇਹਨਾਂ ਕਾਪੀਆਂ ਨੂੰ ਸਾੜ ਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਨੇਗੇ ਕਿ ਅੱਜ ਵੀ ਦੁੱਲੇ ਪੱਟੀ ਵਰਗੇ ਉਹ ਜਿਉਂਦੇ ਨੇਗੇ ਜਿਹੜੇ ਸੰਨਾਰਸੀ ਜੋਧੇ ਨੇਗੇ ਜਿਹੜੇ ਨਾ ਸਰਕਾਰਾਂ ਦੀ ਇੱਕ ਤੇ ਗੋਡਾ ਧਰ ਕੇ ਆਉਦੇ ਜਿਹੜੇ ਹੱਕ ਨੇ ਉਹ ਕਿ ਰਹਿਣਗੇ